ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ। ਆਪ ਸਭ ਦਾ ਹੀ ਪ੍ਰਾਈਮ ਕੈਨੇਡਾ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਨਿੱਘਾ ਸਵਾਗਤ ਹੈ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਹਫਤੇ ਦੇ ਅਖੀਰਲੇ ਪ੍ਰਾਈਮ ਅਲਬਰਟਾ ਵੱਲ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ Northern ਕੈਨੇਡਾ ਵਿੱਚ Joint Canada US NORAD military base ਦੀ ਮੰਗ ਰੱਖੀ ਹੈ। ਪਿੱਛੇ ਜਿਹੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਪੂਰੇ ਕੈਨੇਡਾ ਦੇ ਪ੍ਰੀਮੀਅਰਸ ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਇਹ ਮੰਗ ਰੱਖੀ। ਉਹਨਾਂ ਨੇ ਕਿਹਾ ਕਿ ਨਾਰਥ ਦੇ ਵਿੱਚ ਕੈਨੇਡਾ ਨੂੰ ਸੁਰੱਖਿਆ ਦੀ ਜ਼ਰੂਰਤ ਹੈ ਤੇ ਜੇਕਰ ਕੈਨੇਡਾ ਤੇ ਯੂਐਸ ਮਿਲ ਕੇ ਇਹ ਬੇਸ ਸਥਾਪਿਤ ਕਰਦੇ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੇਰੇ ਸੁਰੱਖਿਆ ਮਿਲੇਗੀ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ Northern ਕੈਨੇਡਾ ਵਿੱਚ ਇੱਕ Joint Canada US NORAD military base ਦੀ ਮੰਗ ਰੱਖੀ ਹੈ ਅਤੇ ਕਿਹਾ ਹੈ ਕਿ ਇਹ ਆਰਗੇਨਾਈਜੇਸ਼ਨ ਦੇ ਐਰੋਸਪੇਸ ਅਤੇ ਸਮੁੰਦਰੀ ਰੱਖਿਆ ਯਤਨਾਂ ਦਾ ਵਿਸਤਾਰ ਕਰੇਗੀ। ਵੀਰਵਾਰ ਨੂੰ ਇੱਕ ਬਿਆਨ ਵਿੱਚ ਸਮਿਥ ਨੇ ਕਿਹਾ, ਉਹਨਾਂ ਬੁੱਧਵਾਰ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਸਾਥੀ ਪ੍ਰੀਮੀਅਰਾਂ ਨਾਲ ਇੱਕ ਮੀਟਿੰਗ ਵਿੱਚ ਇਹ ਵਿਚਾਰ ਪੇਸ਼ ਕੀਤਾ ਹੈ। ਬਿਆਨ ਵਿੱਚ ਕਿਹਾ ਗਿਆ ਹੈ ਕਿ ਕੈਨੇਡਾ ਯੂਐਸ ਆਰਕਟਿਕ ਸਿਕਿਉਰਿਟੀ ਨੂੰ ਹੋਰ ਮਜ਼ਬੂਤ ਕਰਨ ਲਈ ਮੈਂ ਫਸਟ ਮਿਨਿਸਟਰਸ ਦੀ ਮੀਟਿੰਗ ਵਿੱਚ ਆਪਣੀ ਸੂਬਾਈ ਅਤੇ ਸੰਘੀ ਹਮਰੁਤਬਾ ਨੂੰ ਵਿਨੀਪੈਗ ਵਿੱਚ ਕੈਨੇਡੀਅਨ ਨੋਰਾਡ ਰੀਜਨ ਦੇ ਹੈੱਡਕੁਆਰਟਰ ਵਾਂਗ ਉੱਤਰੀ ਕੈਨੇਡਾ ਵਿੱਚ ਇੱਕ ਸੰਯੁਕਤ Canada US NORAD area base ਸਥਾਪਿਤ ਕਰਨ ਬਾਰੇ ਵਿਚਾਰ ਕਰਨ ਲਈ ਕਿਹਾ ਹੈ। ਸਮਿਥ ਅਮਰੀਕਾ ਨਾਲ ਹੋਰ ਸਹਿਯੋਗ ਦੀ ਅਪੀਲ ਕਰ ਰਹੀ ਹੈ ਕਿਉਂਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸ਼ਨੀਵਾਰ ਤੋਂ ਕੈਨੇਡੀਅਨ ਸਮਾਨ ਤੇ 25% ਟੈਰਿਫ ਲਗਾਉਣ ਦੀ ਧਮਕੀ ਦਿੱਤੀ ਹੈ। ਸਮਿਥ ਨੇ ਯੂਐਸ ਕੈਨੇਡਾ ਬਾਰਡਰ ਨੂੰ ਸੁਰੱਖਿਅਤ ਕਰਨ ਲਈ ਅਮਰੀਕਾ ਨਾਲ ਕੰਮ ਕਰਨ ਲਈ ਓਟਵਾ ਨੂੰ ਤੁਰੰਤ ਕੈਨੇਡੀਅਨ ਬਾਰਡਰ ਜ਼ਾਰ ਦੀ ਨਿਯੁਕਤੀ ਕਰਨ ਲਈ ਵੀ ਕਿਹਾ ਹੈ। ਓਟਵਾ ਨੇ ਹੁਣ ਤੱਕ ਆਪਣੀ ਬਾਰਡਰ ਸੁਰੱਖਿਆ ਯੋਜਨਾ ਲਈ 1.3 ਬਿਲੀਅਨ ਡਾਲਰ ਦੇਣ ਦਾ ਵਾਅਦਾ ਕੀਤਾ ਹੈ। ਸਮਿਥ ਦੀ ਸੂਬਾਈ ਸਰਕਾਰ ਮੌਂਟਾਨਾ ਨਾਲ ਆਪਣੀ ਸਾਂਝੀ ਸਰਹੱਦ ਦੀ ਨਿਗਰਾਨੀ ਵਧਾਉਣ ਲਈ 29 ਮਿਲੀਅਨ ਡਾਲਰ ਲਗਾ ਰਹੀ ਹੈ। ਤੇ ਹੁਣ ਗੱਲ ਕਰਦੇ ਹਾਂ ਸਰਹੱਦੀ ਸੁਰੱਖਿਆ ਦੀ। ਜਿਸ ਤਰ੍ਹਾਂ ਕਿ ਯੂਐਸ ਕੈਨੇਡਾ ਬਾਰਡਰ ਦੇ ਉੱਪਰ ਬਾਰਡਰ ਸਿਕਿਉਰਿਟੀ ਇੱਕ ਬਹੁਤ ਵੱਡਾ ਮੁੱਦਾ ਬਣਿਆ ਹੋਇਆ ਹੈ। ਇਲੀਗਲ ਲੋਕ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਹਨ ਤੇ ਉਸ ਦੇ ਨਾਲ ਨਾਲ ਹੀ ਡਰੱਗ ਦੀ ਤਸਕਰੀ ਵੀ ਕੀਤੀ ਜਾ ਰਹੀ ਹੈ। ਤੇ ਇਸ ਦੇ ਸਬੰਧ ਦੇ ਵਿੱਚ ਹੀ ਅਲਬਰਟਾ ਦੇ ਦੋ ਮੰਤਰੀਆਂ ਨੇ ਕੱਲ ਅਲਬਰਟਾ ਯੂਐਸ ਕੁਆਟਸ ਬਾਰਡਰ ਦਾ ਮੁਆਇਨਾ ਕੀਤਾ। ਉਹਨਾਂ ਨੇ ਉੱਥੇ ਜਾ ਕੇ ਏਜੰਸੀਜ਼ ਦੇ ਨਾਲ ਗੱਲਬਾਤ ਕੀਤੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਜ਼ਰੂਰਤ ਹੈ ਕਿ ਵਧੀਆ ਤਰੀਕੇ ਨਾਲ ਸਰਹੱਦੀ ਸੁਰੱਖਿਆ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ, ਇਸ ਸੰਬੰਧੀ ਗੱਲਬਾਤ ਕੀਤੀ। ਕੱਲ ਪਬਲਿਕ ਸੇਫਟੀ ਅਤੇ ਐਮਰਜੈਂਸੀ ਸਰਵਿਸਿਜ਼ ਦੇ ਮਿਨਿਸਟਰ ਮਾਈਕ ਹੈਲਿਸ ਅਤੇ ਜਸਟਿਸ ਮਿਨਿਸਟਰ ਅਤੇ ਅਟਾਰਨੀ ਜਨਰਲ ਮਿਕੀ ਐਮਰੀ ਨੇ Canada border services agency CBSA, RCMP ਅਤੇ ਅਲਬਰਟਾ ਸ਼ੈਰਿਫਾਂ ਨਾਲ Coutts border point of entry ਤੇ ਮੁਲਾਕਾਤ ਕੀਤੀ। ਜ਼ਿਕਰਯੋਗ ਹੈ ਕਿ 25 ਨਵੰਬਰ ਨੂੰ ਰਾਸ਼ਟਰਪਤੀ ਟਰੰਪ ਨੇ ਜਨਤਕ ਤੌਰ ਤੇ ਚੇਤਾਵਨੀ ਦਿੱਤੀ ਸੀ ਕਿ ਉਹ ਕੈਨੇਡਾ ਤੇ ਟੈਰਿਫ ਲਗਾ ਦੇਣਗੇ ਜਦੋਂ ਤੱਕ ਕੈਨੇਡਾ ਨਾਜ਼ੁਕ ਸਰਹੱਦੀ ਮੁੱਦਿਆਂ ਜਿਵੇਂ ਕਿ ਡਰੱਗ ਤਸਕਰੀ, ਮਨੁੱਖੀ ਤਸਕਰੀ ਅਤੇ ਗੈਰ ਕਾਨੂੰਨੀ ਸਰਹੱਦੀ ਕ੍ਰਾਸਿੰਗਾਂ ਤੇ ਕਾਰਵਾਈ ਨਹੀਂ ਕਰਦਾ। ਯੂਐਸ ਬਾਰਡਰ ਨੂੰ ਸੁਰੱਖਿਅਤ ਕਰਨ ਲਈ ਅਲਬਰਟਾ ਵੱਲੋਂ ਕੀਤੇ ਜਾ ਰਹੇ ਮਹੱਤਵਪੂਰਨ ਕੰਮਾਂ ਨੂੰ ਦਿਖਾਉਣ ਲਈ ਮਿਨਿਸਟਰਜ਼ ਕੌਟਸ ਬਾਰਡਰ ਪਹੁੰਚੇ ਸਨ। ਦੱਸਣਯੋਗ ਹੈ ਕਿ ਅਲਬਰਟਾ ਦੀ 298 ਕਿਲੋਮੀਟਰ ਲੰਬੀ ਅੰਤਰਰਾਸ਼ਟਰੀ ਬਾਰਡਰ ਦੇ ਨਾਲ ਨਸ਼ੀਲੇ ਪਦਾਰਥਾਂ ਅਤੇ ਹਥਿਆਰਾਂ ਦੀ ਤਸਕਰੀ ਅਤੇ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਦਾ ਮੁਕਾਬਲਾ ਕਰਨ ਲਈ ਅਲਬਰਟਾ ਸ਼ੈਰਿਫਾਂ ਦੇ ਨਾਲ ਇੱਕ ਨਵੀਂ ਇੰਟਰਡਿਕਸ਼ਨ ਪੈਟਰੋਲ ਟੀਮ ਦੀ ਸਥਾਪਨਾ ਕੀਤੀ ਗਈ ਹੈ।
IPT ਵਿੱਚ ਸ਼ੈਰਿਫਾਂ ਨੂੰ ਇਹਨਾਂ ਨਾਲ ਨਜਿੱਠਣ ਲਈ ਹਾਈ ਟੈਕਨੋਲੋਜੀ ਹਥਿਆਰ ਅਤੇ ਹੋਰ ਸਮਾਨ ਦਿੱਤਾ ਗਿਆ ਹੈ, ਜਿਨ੍ਹਾਂ 'ਚ ਟੈਕਟੀਕਲ ਆਪਰੇਸ਼ਨਸ ਲਈ ਕਾਰਬਨ ਰਾਈਫਲਾਂ ਨਾਲ ਲੈਸ 51 ਵਰਦੀਧਾਰੀ ਅਧਿਕਾਰੀ ਅਤੇ ਡਿਸਪੈਚਰ ਅਤੇ ਵਿਸ਼ਲੇਸ਼ਕ ਸਮੇਤ 10 ਸਹਾਇਕ ਸਟਾਫ, ਗੈਰ ਕਾਨੂੰਨੀ ਦਵਾਈਆਂ ਦੀ ਜਾਂਚ ਕਰਨ ਲਈ 4 ਨਸ਼ੀਲੇ ਪਦਾਰਥ ਦੇ ਵਿਸ਼ਲੇਸ਼ਕ ਅਤੇ ਇਸ ਦੇ ਨਾਲ ਹੀ 4 ਡਰੱਗ ਗਸ਼ਤੀ ਕੁੱਤੇ ਵੀ ਸ਼ਾਮਲ ਹਨ। ਪਾਇਲਟਾਂ ਦੇ ਨਾਲ ਠੰਡੇ ਮੌਸਮ ਅਤੇ ਤੇਜ਼ ਹਵਾਵਾਂ ਵਿੱਚ ਕੰਮ ਕਰਨ ਦੇ ਸਮਰੱਥ ਨਿਗਰਾਨੀ ਵਾਲੇ 10 ਡਰੋਨ ਵੀ ਇਸ ਦਾ ਹਿੱਸਾ ਹਨ। ਉਹਨਾਂ ਬਲੈਕ ਹੌਕ ਹੈਲੀਕਾਪਟਰ ਭੇਜਣ ਦੀ ਅਲਬਰਟਾ ਦੀ ਬੇਨਤੀ ਨੂੰ ਸਵੀਕਾਰ ਕਰਨ ਲਈ ਫੈਡਰਲ ਸਰਕਾਰ ਦਾ ਧੰਨਵਾਦ ਵੀ ਕੀਤਾ। ਮਾਈਕ ਐਲਿਸ, ਪਬਲਿਕ ਸੇਫਟੀ ਅਤੇ ਐਮਰਜੈਂਸੀ ਮਿਨਿਸਟਰ ਨੇ ਕਿਹਾ, ਅਸੀਂ ਫੈਡਰਲ ਸਰਕਾਰ ਨੂੰ ਫੈਂਟਨਲ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਸਾਂਝੇ ਤੌਰ ਤੇ ਕਾਰਵਾਈ ਕਰਨ ਲਈ ਨਵੇਂ ਅਮਰੀਕੀ ਸਰਹੱਦੀ ਜ਼ਾਰ ਨਾਲ ਕੰਮ ਕਰਨ ਲਈ ਤੁਰੰਤ ਇੱਕ ਕੈਨੇਡੀਅਨ ਸਰਹੱਦੀ ਜ਼ਾਰ ਦੀ ਨਿਯੁਕਤੀ ਕਰਨ ਲਈ ਵੀ ਕਹਿ ਰਹੇ ਹਾਂ। ਸਾਡੀ ਸਰਕਾਰ ਸਰਹੱਦ ਪਾਰ ਅਪਰਾਧ, ਨਸ਼ੀਲੇ ਪਦਾਰਥਾਂ, ਗੈਰ ਕਾਨੂੰਨੀ ਪ੍ਰਵਾਸੀਆਂ ਅਤੇ ਮਨੁੱਖੀ ਤਸਕਰੀ ਨਾਲ ਨਜਿੱਠਣ ਲਈ ਸੰਘੀ ਅਧਿਕਾਰੀਆਂ ਨਾਲ ਸਹਿਯੋਗ ਕਰਕੇ ਮੌਂਟਾਨਾ ਅਤੇ ਅਮਰੀਕਾ ਨਾਲ ਸਰਹੱਦੀ ਸੁਰੱਖਿਆ ਨੂੰ ਵਧਾਉਣ ਲਈ ਵਚਨਬੱਧ ਹੈ। ਮਿਕੀ ਐਮਰੀ, ਜਸਟਿਸ ਮਿਨਿਸਟਰ ਅਤੇ ਅਟਾਰਨੀ ਜਨਰਲ ਨੇ ਕਿਹਾ, ਇਹਨਾਂ ਯਤਨਾਂ ਦੇ ਹਿੱਸੇ ਵਜੋਂ ਅਲਬਰਟਾ ਨੇ ਪਬਲਿਕ ਸਿਕਿਉਰਿਟੀ ਅਤੇ ਅਲਬਰਟਾ ਦੀ ਆਰਥਿਕ ਖੁਸ਼ਹਾਲੀ ਦੀ ਰੱਖਿਆ ਵਿੱਚ ਮਦਦ ਕਰਨ ਲਈ ਪੂਰੀ ਅਲਬਰਟਾ ਅਮਰੀਕਾ ਸਰਹੱਦ ਦੇ ਉੱਤਰ ਵਿੱਚ 2 ਕਿਲੋਮੀਟਰ ਡੂੰਘੇ ਸਰਹੱਦੀ ਖੇਤਰ ਨੂੰ ਜ਼ਰੂਰੀ ਬੇਸਿਕ ਇਨਫਰਾਸਟ੍ਰਕਚਰ ਵਜੋਂ ਡੈਜ਼ਿਗਨੇਟ ਕੀਤਾ ਹੈ। ਤੇ ਹੁਣ ਗੱਲਬਾਤ ਕਰਦੇ ਹਾਂ ਅਲਬਰਟਾ ਦੇ ਸਿਹਤ ਸਿਸਟਮ ਦੀ। ਜਿਸ ਤਰ੍ਹਾਂ ਕਿ ਪਿੱਛੇ ਜਿਹੇ ਪ੍ਰੀਮੀਅਰ ਡੈਨੀਅਲ ਸਮਿਥ ਵੱਲੋਂ ਐਲਾਨ ਕੀਤਾ ਗਿਆ ਸੀ ਕਿ AHS ਨੂੰ ਤੋੜ ਕੇ 4 ਏਜੰਸੀਜ਼ ਬਣਾਈਆਂ ਜਾਣਗੀਆਂ ਤੇ ਹੁਣ ਇਹਨਾਂ ਏਜੰਸੀਜ਼ ਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਜਿਸ ਤਰ੍ਹਾਂ ਕਿ 1 ਫਰਵਰੀ ਤੋਂ ਜੋ ਦੋ ਏਜੰਸੀਜ਼ ਕੰਮ ਕਰਨਾ ਸ਼ੁਰੂ ਕਰ ਦੇਣਗੀਆਂ ਤੇ ਉਸ ਦੇ ਨਾਲ ਹੀ ਕੰਟੀਨਿਊਇੰਗ ਕੇਅਰ ਨੂੰ ਲੈ ਕੇ ਜੋ ਸਿਸਟਮ ਹੈ ਉਹ ਇੰਟਰੋਡਿਊਸ ਹੋ ਜਾਵੇਗਾ ਤੇ ਆਉਂਦੀ ਫਾਲ ਰੁੱਤ ਤੱਕ ਇਸ ਦੇ ਵੀ ਕੰਮ ਕਰਨ ਦੇ ਸ਼ੁਰੂ ਹੋਣ ਦੇ ਆਸਾਰ ਬਣ ਗਏ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਿਹਤਰ ਕੋਆਰਡੀਨੇਸ਼ਨ ਦੇ ਨਾਲ ਅਲਬਰਟਾ ਵਾਸੀਆਂ ਨੂੰ ਬਿਹਤਰ ਸਿਹਤ ਸੇਵਾਵਾਂ ਪ੍ਰੋਵਾਈਡ ਕਰਵਾਉਣ ਦੇ ਲਈ ਇਹ ਏਜੰਸੀਜ਼ ਕੰਮ ਕਰਨਗੀਆਂ। ਅਲਬਰਟਾ ਦੀ UCP ਸਰਕਾਰ ਨੇ ਆਪਣੀ ਕੰਟੀਨਿਊਇੰਗ ਕੇਅਰ ਸਿਸਟਮ ਦੇ ਅਗਲੇ ਕਦਮਾਂ ਦੀ ਘੋਸ਼ਣਾ ਕੀਤੀ ਹੈ। ਇਹ ਅਲਬਰਟਾ ਹੈਲਥ ਸਰਵਿਸਿਜ਼ ਨੂੰ ਚਾਰ ਵੱਖ-ਵੱਖ ਸੰਸਥਾਵਾਂ ਵਿੱਚ ਵੰਡਣ ਦੇ ਚੱਲ ਰਹੇ ਕੰਮ ਦਾ ਹਿੱਸਾ ਹੈ। ਸੀਨੀਅਰ ਕਮਿਊਨਿਟੀ ਅਤੇ ਸੋਸ਼ਲ ਸਰਵਿਸਿਜ਼ ਮੰਤਰੀ ਜੇਸਨ ਨਿਕਸਨ ਨੇ ਵੀਰਵਾਰ ਨੂੰ ਘੋਸ਼ਣਾ ਕੀਤੀ ਕਿ ਨਵੀਂ Continuing Care System Assisted Alberta Living 1 ਅਪ੍ਰੈਲ ਨੂੰ ਸ਼ੁਰੂ ਕੀਤੀ ਜਾਵੇਗੀ ਅਤੇ ਫਾਲ ਤੱਕ ਪੂਰੀ ਤਰ੍ਹਾਂ ਚੱਲਣ ਦੀ ਉਮੀਦ ਹੈ। ਨਵੀਂ ਏਜੰਸੀ ਦਾ ਉਦੇਸ਼ ਬਜ਼ੁਰਗਾਂ ਨੂੰ ਮੈਡੀਕਲ ਅਤੇ ਗੈਰ ਮੈਡੀਕਲ ਸਹਾਇਤਾ, ਹੋਮ ਕੇਅਰ, ਕਮਿਊਨਿਟੀ ਕੇਅਰ ਅਤੇ ਸੋਸ਼ਲ ਸਰਵਿਸਿਜ਼ ਪ੍ਰਦਾਨ ਕਰਨਾ ਹੋਵੇਗਾ।
Part of this work, I'm thrilled to unveil the name and the logo of Alberta's new provincial health agency that will be dedicated to changing how we define and deliver continuing care services in our province going forward. Assisted Living Alberta will offer Albertans access to a full range of wraparound services from medical and non-medical supports, home care and community supports, to housing and social services and other supports. Through Assisted Living Alberta, we will prioritize addressing a person's complex needs of care.
ਪ੍ਰੋਵਿੰਸ ਦਾ ਦਾਅਵਾ ਹੈ ਕਿ ਇਹ ਇੱਕ ਘੱਟ ਗੁੰਝਲਦਾਰ, ਵਧੇਰੇ ਸੁਚਾਰੂ ਸਿਸਟਮ ਹੋਵੇਗਾ ਜੋ ਵੱਧਦੀ ਮੰਗ ਨੂੰ ਬਿਹਤਰ ਢੰਗ ਨਾਲ ਨਜਿੱਠਣ ਦੇ ਯੋਗ ਹੋਵੇਗਾ। ਨਿਕਸਨ ਦਾ ਕਹਿਣਾ ਹੈ ਕਿ ਇੱਕ ਨਵੀਂ ਟ੍ਰਾਂਜੀਸ਼ਨ ਟੀਮ ਦੀ ਅਗਵਾਈ ਕਾਰਡੀਓਲੋਜਿਸਟ ਡਾਕਟਰ ਸੇ ਜੀਲਕੇ ਕਰਨਗੇ, ਜੋ ਕਿ ਚਿਨੂਕ ਕਾਰਡੀਓਲੋਜੀ ਦੇ ਮੈਡੀਕਲ ਡਾਇਰੈਕਟਰ ਹਨ। ਨਵੀਂ ਸੰਸਥਾ ਸੂਬੇ ਦੀ ਸੁਧਾਰੀ ਹੋਈ ਸਿਹਤ ਸੰਭਾਲ ਪ੍ਰਣਾਲੀ ਵਿੱਚ ਸ਼ਾਮਲ ਹੋਰ ਤਿੰਨ ਨਵੀਆਂ ਸੰਸਥਾਵਾਂ ਨਾਲ ਕੰਮ ਕਰੇਗੀ। ਨਿਕਸਨ ਨੇ ਕਿਹਾ, ਸਾਡੇ ਕੋਲ ਹੁਣ ਇੱਕ ਵੀ ਸਿਹਤ ਏਜੰਸੀ ਅਜਿਹੀ ਨਹੀਂ ਹੈ ਜੋ ਇੱਕੋ ਸਮੇਂ ਇਹਨਾਂ ਸਾਰੇ ਮੁੱਦਿਆਂ ਨਾਲ ਨਜਿੱਠਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਸਾਨੂੰ ਮਿਲ ਕੇ ਬਹੁਤ ਨੇੜਿਓਂ ਕੰਮ ਕਰਨਾ ਪਵੇਗਾ।
Helping transform Alberta's continuing care system and to be working with an incredible team as part of the Transition Committee. This is our opportunity to transform, integrate, and elevate the care that we provide to our community within the continuing care sector. But we cannot do it alone. And that is why we want to hear from our fellow Albertans. You can, and we want you to, be part of this positive transformation.
ਇਸ ਸੰਸਥਾ ਦੀ ਲੀਡਰਸ਼ਿਪ ਇਹ ਯਕੀਨੀ ਬਣਾਉਣ ਤੇ ਕੇਂਦਰਿਤ ਹੋਵੇਗੀ ਕਿ ਲੋਕਾਂ ਨੂੰ ਲੋੜੀਂਦੀਆਂ ਸੇਵਾਵਾਂ ਪ੍ਰਾਪਤ ਹੋਣ। ਇੱਥੇ ਦੱਸਣਯੋਗ ਹੈ ਕਿ ਅਸਿਸਟਡ ਲਿਵਿੰਗ ਅਲਬਰਟਾ ਸਥਾਪਿਤ ਕੀਤੀਆਂ ਜਾਣ ਵਾਲੀਆਂ ਚਾਰ ਏਜੰਸੀਆਂ ਵਿੱਚੋਂ ਇੱਕ ਹੈ ਅਤੇ ਇਹ ਸਭ ਤੋਂ ਬਾਅਦ ਸ਼ੁਰੂ ਹੋਵੇਗੀ। ਰਿਕਵਰੀ ਅਲਬਰਟਾ ਨੇ ਸਤੰਬਰ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਅਤੇ ਪ੍ਰਾਇਮਰੀ ਕੇਅਰ ਅਲਬਰਟਾ ਤੇ ਐਕਿਊਟ ਕੇਅਰ ਅਲਬਰਟਾ ਫਰਵਰੀ 1 ਨੂੰ ਕੰਮ ਕਰਨਾ ਸ਼ੁਰੂ ਕਰਨ ਲਈ ਤਿਆਰ ਹਨ। ਸੂਬਾ ਸਰਕਾਰ ਨੇ ਹੈਲਥ ਕੇਅਰ ਪ੍ਰੋਵਾਈਡਰ ਸਮੇਤ ਅਲਬਰਟਾ ਵਾਸੀਆਂ ਤੋਂ ਫੀਡਬੈਕ ਮੰਗਣ ਲਈ ਇੱਕ ਆਨਲਾਈਨ ਸਰਵੇ ਸ਼ੁਰੂ ਕੀਤਾ ਹੈ, ਜੋ ਕਿ ਮਾਰਚ 3 ਤੱਕ ਉਪਲਬਧ ਰਹੇਗਾ। ਅਲਬਰਟਾ NDP ਦੇ ਨੇਤਾ ਡਾਕਟਰ ਰਾਜ ਪੰਨੂ ਦਾ ਕੱਲ੍ਹ ਦੇਹਾਂਤ ਹੋ ਗਿਆ। ਇਸ ਸੰਬੰਧੀ NDP ਨੇ ਇੱਕ ਅਧਿਕਾਰਿਤ ਬਿਆਨ ਜਾਰੀ ਕਰਕੇ ਉਹਨਾਂ ਦੇ ਦੇਹਾਂਤ ਦੇ ਉੱਪਰ ਅਫਸੋਸ ਜਤਾਇਆ ਹੈ। ਇੱਥੇ ਦੱਸਣਾ ਜ਼ਰੂਰੀ ਹੋਏਗਾ ਕਿ ਡਾਕਟਰ ਰਾਜ ਪੰਨੂ ਪੰਜਾਬੀ ਕਮਿਊਨਿਟੀ ਤੋਂ ਆਉਂਦੇ ਸਨ। ਭਾਰਤ ਤੋਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਹਨਾਂ ਨੇ ਕੈਨੇਡਾ ਦੇ ਵਿੱਚ ਆ ਕੇ 1962 ਦੇ ਵਿੱਚ ਬਤੌਰ ਟੀਚਰ ਕੰਮ ਕੀਤਾ ਤੇ ਬਾਅਦ ਦੇ ਵਿੱਚ ਯੂਨੀਵਰਸਿਟੀ ਆਫ ਅਲਬਰਟਾ ਦੇ ਵਿੱਚ ਉਹਨਾਂ ਨੇ PhD ਕਰਨ ਤੋਂ ਬਾਅਦ 27 ਸਾਲ ਇੱਕ ਪ੍ਰੋਫੈਸਰ ਵਜੋਂ ਸੇਵਾਵਾਂ ਨਿਭਾਈਆਂ ਤੇ ਉਸ ਤੋਂ ਬਾਅਦ ਉਹ ਅਲਬਰਟਾ ਦੀ ਪੋਲਿਟਿਕਸ ਦੇ ਵਿੱਚ ਸਰਗਰਮ ਹੋ ਗਏ ਤੇ NDP party ਨੂੰ ਬਹੁਤ ਵੱਡਾ ਸਹਿਯੋਗ, ਬਹੁਤ ਵੱਡਾ ਸਪੋਰਟ ਉਹਨਾਂ ਵੱਲੋਂ ਦਿੱਤਾ ਗਿਆ। ਡਾਕਟਰ ਰਾਜ ਪੰਨੂ ਨੇ 91 ਸਾਲ ਦੀ ਉਮਰ ਦੇ ਵਿੱਚ ਆਖਰੀ ਸਾਹ ਲਏ। ਅਲਬਰਟਾ ਦੇ ਸਾਬਕਾ NDP ਨੇਤਾ ਡਾਕਟਰ ਰਾਜ ਪੰਨੂ ਦਾ ਦੇਹਾਂਤ ਹੋ ਗਿਆ ਹੈ। ਪੰਨੂ 91 ਸਾਲ ਦੇ ਸਨ। Alberta NDP house leader Christina Gray ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ, ਉਹ ਇੱਕ ਸਮਰਪਿਤ ਲੋਕ ਸੇਵਕ ਸਨ ਅਤੇ ਰਾਜ ਦਾ ਸਾਡੀ ਪਾਰਟੀ ਅਤੇ ਸੂਬੇ ਤੇ ਡੂੰਘਾ ਅਤੇ ਸਥਾਈ ਪ੍ਰਭਾਵ ਪਿਆ ਹੈ। 12 ਜਨਵਰੀ 1934 ਨੂੰ ਪੰਜਾਬ ਵਿੱਚ ਪੈਦਾ ਹੋਏ ਯੂਨੀਵਰਸਿਟੀ ਆਫ ਅਲਬਰਟਾ ਐਜੂਕੇਸ਼ਨ ਦੇ ਪ੍ਰੋਫੈਸਰ ਐਮਰੀਟਸ ਰਜਿੰਦਰ ਸਿੰਘ ਪੰਨੂ ਰਾਜ ਦੇ ਨਾਂ ਨਾਲ ਜਾਣੇ ਜਾਂਦੇ ਸਨ। ਭਾਰਤ ਵਿੱਚ ਆਪਣੀ ਅੰਡਰ ਗ੍ਰੈਜੂਏਟ ਡਿਗਰੀ ਹਾਸਲ ਕਰਨ ਤੋਂ ਬਾਅਦ ਸ਼੍ਰੀ ਪੰਨੂ 1962 ਵਿੱਚ ਕੈਨੇਡਾ ਆਏ ਸਨ। ਉਹਨਾਂ ਐਡਮਿੰਟਨ ਤੋਂ 177 ਕਿਲੋਮੀਟਰ ਨਾਰਥ ਵੈਸਟ ਵਿੱਚ ਵਾਈਟ ਕੋਟ ਵਿੱਚ 1964 ਤੱਕ ਇੱਕ ਹਾਈ ਸਕੂਲ ਵਿੱਚ ਟੀਚਰ ਵਜੋਂ ਕੰਮ ਕੀਤਾ। ਉਹਨਾਂ ਬਾਅਦ 'ਚ ਸੋਸ਼ੀਓਲੋਜੀ ਵਿੱਚ PhD University of Alberta Edmonton ਤੋਂ ਕੀਤੀ ਅਤੇ 27 ਸਾਲਾਂ ਲਈ ਯੂਨੀਵਰਸਿਟੀ ਆਫ ਅਲਬਰਟਾ ਵਿੱਚ ਪੜ੍ਹਾਇਆ। ਰਾਜ ਪੰਨੂ ਨੇ ਪਹਿਲੀ ਵਾਰ 1997 ਵਿੱਚ ਅਲਬਰਟਾ NDP ਲਈ ਐਡਮਿੰਟਨ ਸਟ੍ਰੈਥਕੋਨਾ ਰਾਈਡਿੰਗ ਜਿੱਤੀ ਸੀ। ਉਹਨਾਂ 58 ਵੋਟਾਂ ਨਾਲ ਇਹ ਸੀਟ ਜਿੱਤੀ ਸੀ।
ਉਹਨਾਂ 2000 ਤੋਂ 2004 ਤੱਕ ਪਾਰਟੀ ਦੇ ਨੇਤਾ ਵਜੋਂ ਵੀ ਸੇਵਾ ਕੀਤੀ। ਡਾਕਟਰ ਰਾਜ ਪੰਨੂ ਨੇ 2006 ਵਿੱਚ ਰਾਜਨੀਤੀ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ ਸੀ। NDP ਨੇਤਾ ਨਾਹਿਦ ਨੈਂਸ਼ੀ ਨੇ ਕਿਹਾ, ਅੱਜ ਐਡਮਿੰਟਨ ਸਟ੍ਰੈਥਕੋਨਾ ਰਾਈਡਿੰਗ ਅਲਬਰਟਾ ਦੀ NDP ਦਾ ਧੜਕਣ ਵਾਲਾ ਦਿਲ ਹੈ ਅਤੇ ਰਾਜ ਦੀ ਵਿਰਾਸਤ ਲਈ ਸਾਡੀ ਪਾਰਟੀ ਵਿੱਚ ਹਮੇਸ਼ਾ ਕਦਰ ਕੀਤੀ ਜਾਵੇਗੀ। ਸਾਡਾ ਪੂਰਾ ਅਲਬਰਟਾ NDP ਪਰਿਵਾਰ ਰਾਜ ਦੇ ਪਰਿਵਾਰ, ਦੋਸਤਾਂ ਤੇ ਉਹਨਾਂ ਸਾਰਿਆਂ ਲਈ ਦਿਲੋਂ ਹਮਦਰਦੀ ਪ੍ਰਗਟ ਕਰਦਾ ਹੈ। ਕੈਲਗਰੀ ਦੇ ਇੱਕ Psychologist ਦੇ ਉੱਪਰ ਬਾਲ ਜਿਨਸੀ ਸ਼ੋਸ਼ਣ ਕਰਨ ਦੇ ਅਪਰਾਧ ਦਾ ਦੋਸ਼ ਲਾਇਆ ਗਿਆ ਹੈ। ਇਸ Psychologist ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਉਸ ਨੂੰ ਅਗਲੇ ਮਹੀਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਕੈਲਗਰੀ ਦੇ ਇੱਕ Psychologist ਨੂੰ ਇੰਟਰਨੈਟ ਚਾਈਲਡ ਐਕਸਪਲੋਇਟੇਸ਼ਨ ਯੂਨਿਟ ਦੀ ਜਾਂਚ ਤੋਂ ਬਾਅਦ ਕਈ ਚਾਈਲਡ ਸੈਕਸ ਅਪਰਾਧਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਲਬਰਟਾ ਲਾ ਐਨਫੋਰਸਮੈਂਟ ਰਿਸਪਾਂਸ ਟੀਮਾਂ, ਜਿਸ ਨੂੰ ਅਲਰਟ ਵੀ ਕਿਹਾ ਜਾਂਦਾ ਹੈ, ਅਤੇ ਕੈਲਗਰੀ ਪੁਲਿਸ ਦੀ ਮਦਦ ਨਾਲ 45 ਸਾਲਾ ਡਸਟਿਨ ਹਰੀਕਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੇ ਚਾਈਲਡ ਪੋਰਨੋਗ੍ਰਾਫੀ ਰੱਖਣ ਅਤੇ ਉਪਲਬਧ ਕਰਵਾਉਣ ਦਾ ਦੋਸ਼ ਲਗਾਇਆ ਗਿਆ ਹੈ। ਹਰੀਕਨ ਰਾਈਜ਼ਿੰਗ ਸਨ ਸਾਈਕੋਲੋਜੀਕਲ ਸਰਵਿਸਿਜ਼ ਵਿੱਚ ਨੌਕਰੀ ਕਰਦਾ ਸੀ, ਜਿੱਥੇ ਉਹ ਨੌਜਵਾਨਾਂ ਅਤੇ ਬਾਲਗ ਗਾਹਕਾਂ ਦਾ ਇਲਾਜ ਕਰਦਾ ਸੀ। ਪੁਲਿਸ ਨੇ ਕਿਹਾ ਕਿ ਉਸ ਤੇ ਲੱਗੇ ਚਾਰਜ ਆਨਲਾਈਨ ਅਪਰਾਧਾਂ ਨਾਲ ਜੁੜੇ ਹੋਏ ਹਨ। ਸਟਾਫ ਸਾਰਜੈਂਟ ਮਾਰਕ ਔਗਰ ਨੇ ਕਿਹਾ, ਸ਼ੱਕੀ ਦੀ ਸਥਿਤੀ ਨੂੰ ਦੇਖਦੇ ਹੋਏ ਇਹ ਨਿਸ਼ਚਿਤ ਤੌਰ ਤੇ ਚਿੰਤਾਜਨਕ ਹੈ। ਜਾਂਚ ਅਕਤੂਬਰ ਵਿੱਚ ਸ਼ੁਰੂ ਹੋਈ, ਜਦੋਂ ਆਈਸ ਨੂੰ RCMP ਦੇ National Child Exploitation Crime Centre ਤੋਂ ਸੂਚਨਾ ਮਿਲੀ ਸੀ। ਇਸ ਟਿਪ ਦੇ ਮੁਤਾਬਿਕ ਹਰੀਕਨ ਨੇ ਆਨਲਾਈਨ ਸੋਸ਼ਲ ਮੀਡੀਆ ਐਪ ਕਿਕ ਤੇ ਜਿਨਸੀ ਸ਼ੋਸ਼ਣ ਸਮੱਗਰੀ ਸਾਂਝੀ ਕੀਤੀ ਸੀ। ਪੁਲਿਸ ਨੇ ਹੋਰ ਸਬੂਤਾਂ ਦੀ ਪੜਚੋਲ ਕਰਨ ਲਈ ਹਰੀਕਨ ਦੇ ਇਲੈਕਟ੍ਰੋਨਿਕ ਉਪਕਰਨਾਂ ਦਾ ਫੋਰੈਂਸਿਕ ਵਿਸ਼ਲੇਸ਼ਣ ਵੀ ਕੀਤਾ ਹੈ। ਹਰੀਕਨ ਨੂੰ ਹਿਰਾਸਤ ਤੋਂ ਰਿਹਾ ਕਰ ਦਿੱਤਾ ਗਿਆ ਸੀ ਅਤੇ ਉਸ ਨੂੰ 25 ਫਰਵਰੀ 2025 ਨੂੰ ਅਦਾਲਤ ਵਿੱਚ ਪੇਸ਼ ਹੋਣਾ ਹੈ।
ਅੱਜ ਦੇ ਪ੍ਰਾਈਮ ਅਲਬਰਟਾ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਅਗਲੇ ਹਫਤੇ ਫਿਰ ਦੁਬਾਰਾ ਮਿਲਦੇ ਹਾਂ। Happy weekend. ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।